ਇਸੇ ਕਰਕੇ ਮਸਲਾ ਹੈ, ਉਹ ਪਰਿਵਾਰ ਥਾਣੇ 'ਚ ਵਗ ਗਿਆ, ਇਹ ਨਾਲੇ ਘਰ ਪਵਾ ਕੇ ਦਿੱਤਾ। ਦੇਖ ਲਓ ਵੀ ਪੁੰਨ ਨਾਲੇ ਕਹਿੰਦੇ ਹੁੰਦੇ ਨੇ ਫਲੀਆਂ, ਇਹਨਾਂ ਨੂੰ ਪੁੰਨ ਦੀਆਂ ਫਲੀਆਂ ਨਹੀਂ ਮਿਲੀਆਂ। ਇਹਨਾਂ ਨੂੰ ਹੁਣ ਕੀ ਕੀ ਕਹੋਗੇ ਤੁਸੀਂ ਵੀ ਪੁੰਨ ਕਰਕੇ ਥਾਣੇ 'ਚ ਵੀ ਵਗ ਗਏ ਇਹਨਾਂ ਦੇ ਖਿਲਾਫ, ਇਹ ਸਮਾਜ ਸੇਵੀਆਂ ਦੇ ਜੋ ਸਾਹਮਣੇ। ਕੀ ਗੱਲਬਾਤ ਹੈ ਭਾਈ?
ਵੀਰੇ, ਆਹ ਮਾਤਾ ਨੂੰ ਹੀ ਪੁੱਛ ਲਓ, ਜਿਹੜੀ ਇਹਨਾਂ ਦੀ ਨੂੰਹ ਨੇ ਕਿਹਾ ਵੀ ਮੇਰੀ ਸੱਸ ਨੂੰ ਚੱਕ ਕੇ ਲੈ ਗਏ। ਦੱਸ ਮਾਤਾ, ਅਸੀਂ ਤੈਨੂੰ ਚੱਕ ਕੇ ਲੈ ਗਏ ਸੀਗੇ?
ਨਾ ਪੁੱਤ, ਮੈਂ ਤੁਰ ਕੇ ਗਈ ਆਂ, ਮੈਂ ਚੱਕ ਕੇ ਕੌਣ ਲਿਜਾਊਗਾ?
ਆਪ ਤੋਂ ਗਈਆਂ?
ਹਾਂ।
ਠੀਕ ਹੈ।
ਮਦਦ ਕਰਾਉਣੇ ਪੁੱਤ ਤੁਸੀਂ ਤਾਂ ਹੀ ਆਈ ਆਂ ਮੈਂ ਤੁਹਾਡੇ ਨਾਲ। ਪਰ ਇੱਧਰ ਤੋਂ ਕੀ ਜਾਣਾ, ਮੈਂ ਮੈਂ ਡਿੱਗੀ ਪਈ, ਮੈਂ ਖੜੀ ਕਰੀ ਇਹਨਾਂ ਨੇ।
ਠੀਕ ਹੈ।
ਹੈ ਹੀ ਨਹੀਂ ਪੁੱਤ ਮੇਰੇ ਕੋਲ ਤੇ ਚੱਕ।
ਪੈਸੇ ਕੌਣ ਕਢਾ?
ਪੈਸੇ ਕੌਣ ਕਢਾ ਕੇ ਲਿਆਉਂਦਾ ਤੇਰੇ?
ਮੈਂ ਜਾਂਦੀ ਤੀ ਨਾਲ।
ਕਿਹਦੇ ਨਾਲ?
ਤੇਰੀ ਨੂੰਹ ਜਾਂਦੀ ਤੀ, ਇੱਕ ਕੋਈ ਅ, ਸਾਡਾ ਇਹ ਮ- ਮੇਰੇ ਪੁੱਤ ਦਾ ਹੋਤੀ ਸਾਡੂ, ਉਹ ਜਾਂਦਾ ਨਾਲ।
ਇੱਕ ਜਿਹੜਾ ਸਾਨੂੰ ਪੁੱਠਾ ਸਿੱਧਾ ਬੋਲਦਾ ਤੁਹਾਡਾ ਪੁਲਿਸ ਵਾਲਾ, ਇਹਦੇ ਨਾਲ ਕੋਈ ਤੁਹਾਡਾ ਹੈ ਕਦੇ ਆਇਆ ਤੁਹਾਡੀ ਸਾਰ ਲੈਣ, ਮਦਦ ਕੀਤੀ ਹੈ ਕਦੇ ਉਹਨੇ ਤੁਹਾਨੂੰ ਤੁਹਾਨੂੰ?
ਨਾ ਪੁੱਤ, ਹੁਣ ਕਿੱਥੇ ਆਇਆ, ਪਹਿਲਾਂ ਹੀ ਆਉਂਦਾ ਤੀ ਆ।
ਹੁਣ ਥਾਣੇ 'ਚ ਵਗ ਗਏ ਇਹਨਾਂ ਦੇ ਖਿਲਾਫ, ਤੁਹਾਨੂੰ ਕਹਿੰਦੇ ਚੱਕ ਕੇ ਲੈ ਗਏ ਸਾਡੀ ਦਾਦੀ ਨੂੰ, ਇਹ ਚੱਕ ਕੇ ਲਗਾਏ ਨੇ ਤੁਹਾਨੂੰ?
ਨਾ ਪੁੱਤ, ਚੱਕ ਕੇ ਨਹੀਂ ਲਗਾਏ ਨਾ, ਤੁਹਾਡੇ ਨਾਲ ਮੈਂ ਸਹਿਮਤ ਹਾਂ ਪੁੱਤ, ਜੇ ਤੁਸੀਂ ਮੈਨੂੰ ਉਹ ਕਰਦੇ।
ਠੀਕ ਹੈ।
ਇਹਨਾਂ ਦੀ ਵੀਡੀਓ ਪਾਈ ਸੀ ਜੀ ਮਾਤਾ ਦੀ, ਇਹ ਬਾ- ਮਾਤਾ ਬਹੁਤ ਰੋ ਰਹੀ ਸੀ। ਚਲੋ ਸਾਨੂੰ ਕਿਸੇ ਨੇ ਇਹਨਾਂ ਦਾ ਕੰਟੈਕਟ ਦਿੱਤਾ। ਮੈਂ ਵੀ ਅਹ, ਪਹਿਲਾਂ ਮੈਂ ਬਾਈ ਹੁਣਾਂ ਕੋਲੇ ਆ ਕੇ ਗਈ, ਬਾਈ ਹੁਣੀ ਕਹਿੰਦੇ ਵੀ ਆਪਾਂ ਇਹਨਾਂ ਦੀ ਵੀਡੀਓ ਪਾ ਦਈਏ। ਅੱਜ ਕੱਲ੍ਹ ਇਮੋਸ਼ਨਲ ਹੀ ਵਿਕਦਾ, ਮਾਤਾ ਜ਼ਿਆਦਾ ਇਮੋਸ਼ਨਲ ਹੋਈ। ਤੇ ਜਦੋਂ ਵੀ ਮਤਲਬ ਕਿ ਇਹ ਚਾਰ ਘਰ ਡਿੱਗੇ ਸੀਗੇ, ਪਾਣੀ ਪਿੱਛੋਂ ਢਾਹ ਲੱਗ ਗਈ, ਚਾਰੇ ਘਰ ਇਹ ਗਿਰ ਗਏ ਤੇ ਇਹ ਘਰ ਬਣਿਆਗਾ ਜੀ, ਦੇਖ ਸਕਦੇ ਹੋਗੇ। ਤੇ ਇਹਨਾਂ ਨਾਲ ਗੱਲ ਹੋਈ ਸੀ ਵੀ ਆਪਾਂ ਸੱਤ ਲੱਖ ਦੇ ਵਿੱਚ ਇਹ ਮਕਾਨ ਆ ਜਿਹੜਾ ਪ੍ਰੋਪਰ ਤਿਆਰ ਹੋ ਜਾਣਾ।
ਜਿਹੜਾ ਟਾਰਗੇਟ ਸੱਤ ਲੱਖ ਦਾ ਲਾਇਆ ਮਿਸਤਰੀ ਨੇ ਲਾਇਆ ਤੀ?
ਮਿਸਤਰੀ ਨੇ ਲਾਇਆ ਸੀ ਜੀ। ਆਪਣਾ ਟਾਰਗੇਟ ਸੱਤ ਲੱਖ ਦਾ ਹੀ ਹੁੰਦਾ ਜੇ ਆਪਾਂ ਕਿਸੇ ਦਾ ਮਕਾਨ ਬਣਾ ਕੇ ਦਿੰਨੇ ਆ, ਕਿਉਂਕਿ ਸੰਗਤ ਦਾ ਪੈਸਾ ਹੁੰਦਾ, ਸੰਗਤ ਨੂੰ ਪਤਾ ਲੱਗਣਾ ਚਾਹੀਦਾ ਵੀ ਪੈਸਾ ਕਿੱਥੇ ਲੱਗਿਆ। ਕੋਈ ਕੱਲ ਨੂੰ ਇਹ ਵੀ ਨਾ ਕਹੇ ਵੀ ਤੁਸੀਂ ਖਾ ਗਏ ਹਨਾ, ਇਹ ਵੀ ਗੱਲ ਨਾ ਆਵੇ ਸਾਡੇ ਤੇ ਵੀ ਤੁਸੀਂ ਖਾ ਗਏ। ਤੇ ਅਸੀਂ ਇਹ ਦੱਸਣ ਲਈ ਹੀ ਇਹ ਪਿੰਡ ਦੇ ਵਿੱਚ ਆਏ ਸੀ, ਕਿਉਂਕਿ ਮੈਨੂੰ ਵੀ ਉੱਪਰੋਂ ਪ੍ਰੈਸ਼ਰ ਪੈ ਰਿਹਾ ਸੀ ਵੀ ਸਾਨੂੰ ਦਿਓ ਜੀ ਕਢਾ ਕੇ, ਇਹਨਾਂ ਦੀਆਂ ਸਟੇਟਮੈਂਟ ਵਗੈਰਾ ਕਢਾ ਕੇ ਦਿਓ। ਤੇ ਮੈਂ ਇਹਨਾਂ ਕੋਲੇ ਪਹਿਲਾਂ ਵੀ ਆਈ ਜੀ ਪੰਚਾਇਤ ਨੂੰ ਲੈ ਕੇ, ਤੇ ਪਹਿਲਾਂ ਵੀ ਇਹਨਾਂ ਦੀ ਜਿਹੜੇ ਨੂੰਹ ਨੇ, ਮਤਲਬ ਬੀਬੀ ਦੀ ਨੂੰਹ ਹੈਗੀ, ਤੇ ਉਹ ਵੀ ਮੈਨੂੰ ਪੁੱਠਾ ਸਿੱਧਾ ਬੋਲੀ, ਪਹਿਲਾਂ ਵੀ ਬੋਲੀ ਹੈ ਜੀ। ਤੇ ਅੱਜ ਵੀ ਅਸੀਂ ਮਾਤਾ ਕੋਲੇ ਆਏ ਆ। ਅੱਜ ਇਹਨਾਂ ਦਾ ਕੋਈ ਅੱਗੇ ਦੀ ਅੱਗੇ ਭ- ਭਤੀਜੇ ਦਾ ਪੋਤਾ ਕੋਈ ਪੁਲਿਸ ਮੁਲਾਜ਼ਮ ਆ ਸੁਨਾਮ ਦੇ ਵਿੱਚ, ਜੱਸੀ ਜੱਸੀ ਉਹਦਾ ਨਾਮ ਹੈ, ਤੇ ਉਹ ਵੀ ਅੱਜ ਸਾਨੂੰ ਕਾਫੀ ਪੁੱਠਾ ਸਿੱਧਾ ਬੋਲਿਆ, ਤੂੰ ਤੂੰ ਕਹਿ ਕੇ ਉਹਨੇ ਗੱਲ ਕੀਤੀ। ਪਹਿਲਾਂ ਤਾਂ ਮੈਂ ਮੁਲਾਜ਼ਮ ਹੋਣ ਦੇ ਨਾਂ ਤੇ ਉਹਨੂੰ ਇਹ ਪੁੱਛਣਾ ਚਾਹੁੰਦੀ ਆ ਵੀ ਤੂੰ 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 ਕੀ ਹੁੰਦਾ ਭਾਈ? ਜੇ ਅਸੀਂ ਇੱਥੇ ਖ- ਖੜੇ ਆ ਤਾਂ ਕਿਸੇ ਵਜ੍ਹਾ ਕਰਕੇ ਹੀ ਖੜੇ ਆ। ਉਦੋਂ ਕਿੱਥੇ ਸੀ ਜਦੋਂ ਮਾਤਾ ਦਾ ਘਰ ਡਿੱਗਿਆ? ਉਹ ਪਵਾਈ ਦਿੰਦਾ। ਅੱਜ ਕੱਲ ਪੁਲਿਸ ਵਾਲਿਆਂ ਦੇ ਸੱਤਰ ਅੱਸੀ ਹਜ਼ਾਰ ਰੁਪਇਆ ਤਨਖਾਹ ਬਾਈ, ਉਹ ਪਵਾ ਸਕਦਾ ਸੀ। ਉਹਨੂੰ ਲੋੜ ਹੀ ਨਹੀਂ ਸੀ ਆਪਣੀ ਭੂਆ ਨੂੰ ਜਲੀਲ ਕਰਨ ਦੀ, ਵੀਡੀਓ ਪਵਾਉਣ ਦੀ। ਤੇ ਬਾਕੀ ਰਹੀ ਇਹਨਾਂ ਦੀ ਨੂੰਹ ਦੀ ਗੱਲ, ਅੱਜ ਵੀ ਉਹਨੇ ਸਾਡੇ ਤੇ ਇਲਜ਼ਾਮ ਲਾਇਆ ਕਿ ਮੇਰੀ ਮਾਤਾ ਨੂੰ ਚੱਕ ਕੇ ਲੈ ਗਏ। ਮਾਤਾ ਉਹ ਬੈਠੀ ਹੈ, ਤੁਸੀਂ ਮਾਤਾ ਤੋਂ ਹੀ ਪੁੱਛ ਲਿਓ ਅੱਗੇ ਜਾ ਕੇ।
ਤੁਸੀਂ ਮਾਤਾ ਨੂੰ ਬੈਂਕ 'ਚ ਲੈ ਕੇ ਗਏ ਸੀ?
ਨਹੀਂ ਨਹੀਂ, ਅਸੀਂ ਲੈ ਕੇ ਨਹੀਂ ਗਏ ਜੀ, ਅਸੀਂ ਮਾਤਾ ਨੂੰ ਸਿਰਫ ਪੰਚਾਇਤ ਕੋਲੇ ਲੈ ਕੇ ਗਏ ਸੀ।
ਅੱਛਾ, ਪੰਚਾਇਤ ਕੋਲੇ।
ਪੰਚਾਇਤ ਕੋਲੇ ਜਾ ਕੇ ਆਏ ਹਾਂ ਜੀ ਅਸੀਂ। ਤੇ ਮੈਂ ਤੁਹਾਨੂੰ ਨਾ ਸਟੇਟਮੈਂਟ ਦਿਖਾ ਸਕਦੀ ਹਾਂ ਇਹਨਾਂ ਦੀ, ਇਹ ਹੈਗੀ ਹੈ ਜੀ ਚਾਰ ਨੌਂ ਦੀ, ਸਾਢੇ ਨੌ ਲੱਖ ਰੁਪਈਆ ਜਿਹੜਾ ਇਹਨਾਂ ਦੇ ਅਕਾਊਂਟ 'ਚ ਚਾਰ ਨੌਂ ਨੂੰ ਆ ਗਿਆ ਸੀ, ਦੋ ਤਿੰਨ ਮਹੀਨੇ ਪਹਿਲਾਂ ਦੀ ਹੈ ਇਹ।
ਹੁਣ ਤੱਕ ਕਿੰਨਾ ਆ ਗਿਆ?
ਹੁਣ ਤੱਕ ਜੀ ਸਾਢੇ ਗਿਆਰਾਂ ਤੋਂ ਟੱਪ ਗਿਆ ਜੀ।
ਅੱਛਾ।
ਦੱਸਣ ਦੇ ਮੁਤਾਬਕ ਸਾਢੇ ਗਿਆਰਾਂ ਤੋਂ ਟੱਪ ਚੁੱਕੀ ਆ, ਕਿਉਂਕਿ ਵੱਖ-ਵੱਖ ਪੇਜਾਂ ਅਸੀਂ ਇਹਨਾਂ ਨਾਲ ਸੱਤ ਲੱਖ ਜੀ।
ਤੁਸੀਂ ਇਹਨਾਂ ਨਾਲ ਕਿੰਨਾ ਕਰਿਆ ਤੀ?
ਬਾਕੀ ਇਹਨਾਂ ਅਸੀਂ ਕਿਹਾ ਸੀ ਵੀ ਜਿਹੜੇ ਤੁਹਾਡੇ ਨਾਲ ਵਾਲੇ ਮਕਾਨ ਨੇ, ਥੋੜਾ ਥੋੜਾ ਇਹਨਾਂ ਦਾ ਵੀ ਕਰ ਦਿਓ।
ਬਾਕੀ ਆਹ ਘਰ ਵਾਲਿਆਂ ਨੂੰ ਠੀਕ ਹੈ।
ਠੀਕ ਹੈ, ਬਿਲਕੁਲ ਵੀਰੇ, ਸਾਨੂੰ ਪਤਾ ਸੀ ਵੀ ਮਾਤਾ ਦੀ ਵੀਡੀਓ ਚੱਲੂਗੀ, ਅਸੀਂ ਮਾਤਾ ਦੀ ਵੀਡੀਓ ਪਵਾਤੀ, ਵੱਖ-ਵੱਖ ਪੇਜਾਂ ਤੇ ਪਈ, ਟੋਰਾਂਟੋ ਟੀਵੀ ਤੇ ਵੀ ਪਈ ਹਨਾ, ਬਾਹਰ ਵੀ ਪਵਾਈ ਅਸੀਂ ਵੀਡੀਓ ਕੈਨੇਡਾ ਅਮਰੀਕਾ ਦੇ ਵਿੱਚ, ਪਰ ਇਹਨਾਂ ਨੇ ਇਹਨਾਂ ਦੀ ਤਾਂ ਕੋਈ ਹੈਲਪ ਹੀ ਨਹੀਂ ਕੀਤੀ ਹੈਗੀ।
ਵੀ ਜਿਹੜਾ ਸੱਤ ਲੱਖ ਤੋਂ ਉੱਪਰ ਹੈ।
ਇਹ ਸਾਰਾ ਪੈਸਾ ਹੁਣ ਇਹਨਾਂ ਨੂੰ ਪਤਾ, ਮਾਤਾ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੇਰਾ ਪੈਸਾ ਜਾਂਦਾ ਕਿੱਥੇ ਆ। ਤੁਸੀਂ ਮਾਤਾ ਤੋਂ ਪੁੱਛ ਸਕਦੇ ਹੋ।
ਨਾ ਜਿਹੜਾ ਸੱਤ ਲੱਖ ਤੋਂ ਉੱਪਰ ਪੈਸਾ ਹੈ ਉਹ ਫਿਰ ਇਹ ਕੀ ਕਹਿੰਦੇ ਨੇ, ਦੇਵਾਂਗੇ?
ਨਹੀਂ ਜੀ, ਹਜੇ ਫਿਲਹਾਲ ਹਜੇ ਤਾਂ ਸਾਡੇ ਥਾਣੇ ਫਿਰਦੇ ਨੇ ਜੀ, ਉਹ ਕਹਿੰਦੇ ਸਾਡੇ ਘਰੇ ਆ ਕੇ ਸਾਡੇ ਨਾਲ ਧੱਕਾ ਕਰਦੇ ਨੇ ਜੀ।
ਅੱਛਾ, ਤੁਹਾਡੇ ਖਿਲਾਫ ਐਫ ਆਰ ਆਈ?
ਸਾਡੇ ਖਿਲਾਫ ਐਫ ਆਰ ਆਈ ਦੇਣ ਗਈ ਹੈ ਜੀ। ਕਹਿੰਦੇ ਮੈਨੂੰ ਵੀ ਫੋਨ ਆ ਗਿਆ ਜੀ ਚੀਮਿਆਂ ਤੋਂ, ਤੇ ਕਹਿੰਦੇ ਵੀ ਇਹ ਸਾਡੇ ਖਿਲਾਫ ਨੇ ਜਿਹੜੇ ਐਫ ਆਰ ਆਈ ਦੇਣ ਗਏ ਨੇ, ਕਾਹਦੇ ਵਾਸਤੇ ਦੇਣ ਗਏ ਨੇ? ਪਿੰਡ ਦੇ ਗਲੀ ਦੇ ਗਮਾਂਡ ਦੇ ਸਾਰੇ ਖੜੇ ਨੇ, ਪਤਾ ਹੀ ਆ ਵੀ ਅਸੀਂ ਕਿੰਨਾ ਕੁ ਧੱਕਾ ਕੀਤਾ ਜੀ ਇਹਨਾਂ ਨਾਲ। ਬਾਕੀ ਤੁਸੀਂ ਮਾਤਾ ਨੂੰ ਪੁੱਛ ਸਕਦੇ ਹੋ ਜੀ, ਅਸੀਂ ਮਾਤਾ ਨਾਲ ਧੱਕਾ ਕੀਤਾ।
ਮਾਤਾ ਨੂੰ ਬੁਲਾਇਓ।
ਮਾਤਾ ਆ ਜਾਓ ਜੀ।
ਤੇ ਆਹ ਘਰ ਨੇ ਜੀ, ਦੇਖ ਸਕਦੇ ਹੋ ਤਸਵੀਰਾਂ, ਆਹ ਘਰ ਵਾਲਿਆਂ ਨੂੰ, ਤੇ ਆਹ ਦੇਖੋ, ਆਹ ਘਰ ਵਾਲਿਆਂ ਨੂੰ ਸੀਗਾ ਵੀ ਇਹਨਾਂ ਨੂੰ ਵੀ ਮਿਲ ਜੇ ਕੁਛ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਇਹਨਾਂ ਦੀ ਵੀ, ਖਾਤੇ ਵੀ ਜੋੜੇ ਨੇ ਤੇ ਅੱਗੇ ਪਿੱਛੇ ਤਾਂ ਹਜੇ ਕੁਛ ਵੀ ਨਹੀਂ ਪਿਆ ਇਹਨਾਂ ਦਾ, ਸਾਰਾ ਉੱਜੜਿਆ ਪਿਆ। ਇਹਨਾਂ ਨੂੰ ਵੀ ਵੀ ਚੱਲ ਲੱਖ ਲੱਖ ਰੁਪਈਆ ਇਹਨਾਂ ਨੂੰ ਨਾਲ ਦੇ ਦਿਓ। ਇਹ ਹੁਣ ਸਾਢੇ ਗਿਆਰਾਂ ਲੱਖ ਆ ਗਿਆ, ਕਹਿੰਦੇ ਸੱਤ ਲੱਖ ਅਸੀਂ ਕਰਿਆ ਸੀ ਵੀ ਜਿਹੜਾ ਚਾਰ ਉੱਤੇ ਹੈ ਸਾਢੇ ਚਾਰ, ਵੀ ਇਹਨਾਂ ਨੂੰ ਲੱਖ ਲੱਖ ਸਵਾ ਸਵਾ ਇਹਨਾਂ ਨੂੰ ਮਿਲ ਜੂ ਜਾਂ ਚੱਲ। ਸਤਿ ਸ੍ਰੀ ਅਕਾਲ ਦੋਸਤੋ, ਜੋ ਕਿ ਤੋਲਾਲ ਪਿੰਡ ਦੇ ਵਿੱਚ ਘਰ ਡਿੱਗੇ ਸੀ ਤਿੰਨ ਮਹੀਨੇ ਪਹਿਲਾਂ ਬਰਸਾਤ 'ਚ, ਬਹੁਤ ਜ਼ਿਆਦਾ ਲੋਕ ਵਿੱਚ ਵੀ ਦਬ ਗਏ ਸੀ।
ਹਾਂ ਹਾਂ।
ਅੱਜ ਉੱਥੇ ਮਸਲਾ ਕੀ ਅੜ ਗਿਆ, ਚਾਰ ਘਰ ਇਕੱਠੇ ਡਿੱਗੇ ਸੀ। ਆ ਦਿਖਾਈ ਇੱਧਰ ਨੂੰ, ਆਈ ਦਿਖਾ ਦੇ ਬਸ। ਚਾਰ ਘਰ ਲਾਈਨ 'ਚ ਖੜੇ ਸੀ ਤੇ ਇੱਧਰਲਾ ਵੀ ਦਿਖਾ ਦੇ ਜਿਹੜਾ ਪੈ ਗਿਆ, ਤੇ ਇੱਕ ਘਰ ਜਿਹੜਾ ਪਿਆ ਹੋਇਆ ਦਿਖ ਰਿਹਾ ਤੁਹਾਨੂੰ ਇਹ ਸੀਗਾ। ਇਹ ਘਰ ਨੂੰ ਤਾਂ ਆ ਗਿਆ ਲਗਭਗ, ਦੱਸਣਗੇ ਸਾਨੂੰ ਮਤਲਬ ਗਿਆਰਾਂ ਤੇ ਬਾਰਾਂ ਲੱਖ ਦੇ ਵਿੱਚ ਆ ਗਿਆ ਇੱਕ ਘਰ ਨੂੰ। ਵੀਡੀਓ ਚੱਲ ਗਈ ਕੁਦਰਤੀ। ਤਿੰਨ ਘਰਾਂ ਨੂੰ ਆਇਆ ਸਾਰਾ ਪੰਜਾਹ ਹਜ਼ਾਰ ਵੀ ਨਹੀਂ ਆਇਆ ਤਿੰਨਾਂ ਨੂੰ, ਇਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਆਇਆ ਤਿੰਨੇ ਘਰਾਂ ਨੂੰ। ਇਹ ਘਰ ਨੂੰ ਆ ਗਿਆ ਸਾਢੇ ਤੋਂ ਗਿਆਰਾਂ ਲੱਖ ਤੋਂ ਬਾਰਾਂ ਲੱਖ ਦੇ ਵਿੱਚ। ਤੇ ਇਹ ਜਿਨ੍ਹਾਂ ਨੇ ਪੈਸੇ ਪਵਾਏ ਸੀ, ਸਾਡੇ ਕੋਲੇ ਬੀਬੀ ਬਲਜੀਤ ਕੌਰ ਆਏ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਸਲਾ ਕੀ ਹੈ ਭਾਈ ਪੂਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਚੈਨਲ ਆ ਜੀ ਦਰਦ ਪੰਜਾਬ ਦੇ, ਤੇ ਸਰਬੱਤ ਦਾ ਭਲਾ ਚੈਰੀਟੇਬਲ ਵਾਲਿਆਂ ਨਾਲ ਆਪਾਂ ਕੰਮ ਕਰਦੇ ਆਂਗੇ। ਤੇ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ ਜੀ ਮਾਤਾ ਦੀ। ਇਹ ਮਾਤਾ ਬਹੁਤ ਰੋ ਰਹੀ ਸੀ। ਚਲੋ ਸਾਨੂੰ ਕਿਸੇ ਨੇ ਇਹਨਾਂ ਦਾ ਕੰਟੈਕਟ ਦਿੱਤਾ। ਮੈਂ ਵੀ ਪਹਿਲਾਂ ਮੈਂ ਬਾਈ ਹੁਣਾਂ ਕੋਲੇ ਆ ਕੇ ਗਈ, ਬਾਈ ਹੁਣੀ ਕਹਿੰਦੇ ਵੀ ਆਪਾਂ ਇਹਨਾਂ ਦੀ ਵੀਡੀਓ ਪਾ ਦਈਏ। ਚਲੋ ਮੈਂ ਆਪਣੇ ਦਰਦ ਪੰਜਾਬ ਵਾਲਿਆਂ ਨੂੰ ਕਿਹਾ ਵੀ ਆਪਾਂ ਇਹਨਾਂ ਦੀ ਵੀਡੀਓ ਪਾਈਏ, ਬਾਈ ਹੁਣੀ ਆ ਕੇ ਇਹਨਾਂ ਦੀ ਵੀਡੀਓ ਪਾ ਕੇ ਗਏ। ਮਾਤਾ ਨੇ ਆਪਣਾ ਦੁੱਖ ਦੱਸਿਆ ਹਨਾ, ਤੇ ਅੱਜ ਕੱਲ੍ਹ ਇਮੋਸ਼ਨਲ ਹੀ ਵਿਕਦਾ, ਮਾਤਾ ਜ਼ਿਆਦਾ ਇਮੋਸ਼ਨਲ ਹੋਈ। ਤੇ
ਤੇ ਆਹ ਦੋਸਤੋ ਦੇਖ ਸਕਦੇ ਹੋ ਵੀ ਇਸ ਤਰ੍ਹਾਂ ਦੇ ਮਕਾਨ ਨੇ ਜਿਹੜੇ ਬਣਾ ਕੇ ਦਿੱਤਾ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਰੱਫੜ ਪੈ ਰਿਹਾ ਹੈਗਾ। ਮਿਸਤਰੀ ਸਾਹਿਬ ਕਿੰਨਾ ਕੁ ਖਰਚਾ ਆਜੂ ਸਾਰਾ ਤਿਆਰ ਕਰਨ ਤੇ ਖਰਚਾ?
ਸਾਰਾ ਇਹ ਤਾਂ ਮੰਨ ਲਓ ਸਾਢੇ ਅੱਠ ਲੱਖ ਰੁਪਏ ਖਰਚਾ ਆਉਂਦਾ।
ਬਾਕੀ ਆ ਕੰਧਾਂ ਲੱਗੀਆਂ ਜ਼ਿਆਦਾ ਵੀਰੇ, ਬੀਮ ਨੇ ਨਾ, ਬੀਮ ਲੱਗ ਗਏ ਇਹਦੇ ਕਰਕੇ। ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਸਾਢੇ ਅੱਠ ਨੌ ਜਿੰਨਾ ਵੀ ਲੱਗੂ ਆਪਾਂ ਲਾਵਾਂਗੇ ਨੂੰ ਕੰਪਲੀਟ ਕਰਕੇ ਦੇਵਾਂਗੇ।
ਸਾਢੇ ਅੱਠ ਕਹਿ ਲਓ, ਚਲੋ ਲਾਵਾਂਗੇ, ਠੀਕ ਹੈ।
ਘਰ ਦੀ ਗੱਲ ਨਹੀਂ ਹੈਗੀ, ਘਰ ਤਾਂ ਬਣਾ ਕੇ ਦੇਵਾਂਗੇ। ਪਰ ਮੇਰੀ ਬੇਨਤੀ ਆ ਵੀ ਆ ਮਿਸਤਰੀ ਵੀਰਾਂ ਨੂੰ ਵੀ ਨਾ ਟਾਈਮ ਨਾਲ ਪੈਸੇ ਦੇ ਦਿਆ ਕਰਨ, ਇਹਨਾਂ ਦੇ ਵੀ ਪੈਸੇ ਨਹੀਂ ਦਿੰਦੇ, ਪੁੱਛ ਲਓ ਜੀ।
ਕਿੰਨੇ ਕੁ ਪੈਸੇ ਰਹਿੰਦੇ ਨੇ?
ਵੀ ਲਮਕਾ ਲਮਕਾ ਕੇ ਪੈਸੇ ਦੇ ਰਹੇ ਨੇ ਜੀ,
ਜਦੋਂ ਨਾ ਹੁਣ ਤਾਂ ਵੀ
ਜਦੋਂ ਉਧਰੋਂ ਆ ਗਿਆ ਇੰਨਾ ਪੈਸਾ
ਇਹ ਸਾਨੂੰ ਬਿਨਾਂ ਫਾਲਤੂ ਹੈਰਾਨ ਕਰ ਰਹੇ ਨੇ ਜੀ। ਇੱਕ ਇਹਨਾਂ ਦੀ ਨੂੰਹ ਆ ਗਈ, ਇੱਕ ਜਿਹੜਾ ਇਹਨਾਂ ਦਾ ਮੰਨ ਕੇ ਚੱਲੋ ਉਹਦੇ ਉਹ ਆ ਜੀਜਾ ਜੀ ਇਹਨਾਂ ਦੇ।
ਅੱਛਾ।
ਸੰਦੀਪ ਸਿੰਘ ਉਹਨਾਂ ਦਾ ਨਾਮ ਆ। ਸਾਨੂੰ ਬੇਫਾਲਤੂ ਟੌਰਚਰ ਕਰ ਰਹੇ ਨੇ ਕਿਤੇ ਕਹਿੰਦੇ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਤੁਸੀਂ ਮਿਸਤਰੀ ਹੋ?
ਹਾਂਜੀ।
ਤੁਸੀਂ ਘਰ ਬਣਾਇਆ ਇਹ?
ਘਰ ਬਣਾਇਆ ਜੀ, ਹਾਂ। ਦੇਖੋ, ਜੇ ਕੋਈ ਆਪਣੇ ਕੰਮ ਦੇ ਵਿੱਚ ਘਾਟ ਹੋਊਗੀ।
ਨਾ, ਘਾਟ ਤਾਂ ਕੋਈ ਨਜ਼ਰ ਨਹੀਂ ਆ ਰਹੀ।
ਇੱਕ ਰੁਪਿਆ ਵੀ ਨਹੀਂ ਲਿਆਂਦੇ ਜੀ।
ਹੋਰ ਵੀ ਗੱਲ ਕੀਤੀ ਆ, ਜਿੰਨਾ ਇਹ ਲੈਂਦਾਗਾ ਉਦੋਂ ਘੱਟ ਚ ਬਣਾਇਆ, ਦੱਸਿਓ ਵੀਰੇ ਉਹ ਵੀ।
ਅੱਛਾ।
ਇੱਕ ਸੌ ਪੱਚੀ ਰੁਪਏ ਰੇਟ ਕਰਕੇ ਆਪਾਂ ਡੇਢ ਸੌ ਰੁਪਏ ਰੇਟ ਮੈਂ ਹੁਣ ਕੰਮ ਕਰ ਰਿਹਾ ਜੀ ਚੀਮਿਆਂ ਦੇ ਵਿੱਚ।
ਇੱਕ ਸੌ ਚਾਲੀ ਦਾ ਪਤਾ ਨਹੀਂ ਡੇਢ ਸੌ ਦਾ ਰੇਟ ਹੈ। ਤੁਸੀਂ ਇਹਨਾਂ ਤੋਂ ਇੱਕ ਸੌ ਪੱਚੀ ਲਿਆ ਹੈ। ਤੁਸੀਂ ਵੀ ਸੇਵਾ 'ਚ ਯੋਗਦਾਨ ਪਾਇਆ ਹੈ?
ਸੇਵਾ 'ਚ ਯੋਗਦਾਨ ਪਾਇਆ ਜੀ। ਜਿਵੇਂ ਜਿੱਥੇ ਲੋਕਾਂ ਨੇ ਇਹਨਾਂ ਨੂੰ ਦਸ ਬਾਰਾਂ ਲੱਖ ਰੁਪਈਆ ਪਾਇਆਗਾ, ਜੇ ਵੀਹ ਤੀਹ ਹਜ਼ਾਰ ਰੁਪਇਆ ਮੇਰਾ ਹਿੱਸਾ ਪੈ ਜੂ ਤਾਂ ਮੈਂ ਉਹਨੂੰ ਆਪਦੇ ਵਾ- ਆਪਦੇ ਕੰਮ ਦੇ ਵਿੱਚ ਮੈਂ ਆਪਦੀ ਕਿਰਤ ਵਿੱਚ ਦਸਵਾਂ ਦਸਾਉਣ ਦੇ ਮੰਨ ਕੇ ਚੱਲਦਾ ਜੀ।
ਠੀਕ ਹੈ ਜੀ।
ਇਹ ਵੀਰ ਨੇ ਤਾਂ ਸਾਨੂੰ ਹੋਰ ਵੀ ਕਿਹਾ, ਕਹਿੰਦਾ ਜੇ ਹੋਰ ਵੀ ਕਿਤੇ ਭੈਣੇ ਤੁਹਾਨੂੰ ਲੋੜ ਪੈਂਦੀ ਹੈ ਤਾਂ ਮੈਂ ਤੁਹਾਡੇ ਨਾਲ ਸੇਵਾ ਤੇ ਚੱਲਿਆ ਕਰੂੰ, ਮੈਂ ਸੇਵਾ 'ਚ ਘਰ ਬਣਾਉਣ ਜਾਇਆ ਕਰੂੰਗਾ। ਦੇਖੋ,
ਤੇ ਇਹ ਮਾਤਾ ਦੀ ਵੀਡੀਓ ਪਾਈ ਸੀ ਜਦੋਂ ਘਰ ਡਿੱਗੇ ਸੀ ਚਾਰ ਲਾਈਨ 'ਚ, ਤੇ ਇਧਰੋਂ ਪਾਣੀ ਬਾਹਲਾ ਆ ਗਿਆ ਸੀ ਸੱਤ ਸੱਤ ਫੁੱਟ। ਤੇ ਹੁਣ ਆਹ ਦੇਖੋ, ਵਧੀਆ ਮਜ਼ਬੂਤ ਬੀਮ ਪਾ ਕੇ ਪਿੱਲਰ ਖੜੇ ਕਰਕੇ ਘਰ ਇੱਕ ਤਾਂ ਜਾਨੀ ਕਿ ਬਣ ਗਿਆ। ਮਿਸਤਰੀ ਕਹਿੰਦਾ ਸਾਢੇ ਲੱਖ ਅੱਠ ਲੱਖ ਚ ਕੰਪਲੀਟ ਹੋ ਜੂ, ਪਲਾਸਟਰ ਫਰਸ਼ ਸਾਰਾ ਘਰ ਬਣਾ ਕੇ। ਬਾਕੀ ਚਾਰ ਘਰ ਇਕੱਠੇ ਡਿੱਗੇ ਤੇ ਲਾਈਨ 'ਚ, ਬਾਕੀ ਉਹ ਘਰ ਤੁਹਾਨੂੰ ਅੱਗੇ ਵਾਲਾ ਜਿਹੜਾ ਉਹਨਾਂ ਨੂੰ ਕੋਈ ਠੋਲੂ ਨਹੀਂ ਆਇਆ। ਸਿਰਫ ਪੰਦਰਾਂ ਪੰਦਰਾਂ ਹਜ਼ਾਰ ਪਿੰਡ ਵਾਲਿਆਂ ਨੇ ਦਿੱਤਾ, ਕਿਸੇ ਨੇ ਪੰਜ, ਕਿਸੇ ਨੇ ਸੱਤ, ਤਿੰਨਾਂ ਨੂੰ ਸਿਉਣਾ ਧਰ ਕੇ ਪਾ ਰਹੇ ਨੇ ਉਹ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਸਾਢੇ ਅੱਠ ਲੱਖ ਤੋਂ ਉੱਪਰ ਹੈ, ਜਿਹੜਾ ਤਿੰਨ ਲੱਖ ਬਚਦਾ ਹੈ, ਸਾਢੇ ਤਿੰਨ ਵੀ ਉਹ ਘਰਾਂ ਨੂੰ ਦੇ ਦਈਏ ਅਗਲਿਆਂ ਨੂੰ, ਲੱਖ ਲੱਖ ਸਵਾ ਸਵਾ, ਉਹਨਾਂ ਦਾ ਸਹਿਯੋਗ ਹੋ ਜੇ। ਇਸੇ ਕਰਕੇ ਮਸਲਾ ਹੈ, ਉਹ ਪਰਿਵਾਰ ਥਾਣੇ 'ਚ ਵਗ ਗਿਆ, ਇਹ ਨਾਲੇ ਘਰ ਪਵਾ ਕੇ ਦਿੱਤਾ। ਦੇਖ ਲਓ ਵੀ ਪੁੰਨ ਨਾਲੇ ਕਹਿੰਦੇ ਹੁੰਦੇ ਨੇ ਫਲੀਆਂ, ਇਹਨਾਂ ਨੂੰ ਪੁੰਨ ਦੀਆਂ ਫਲੀਆਂ ਨਹੀਂ ਮਿਲੀਆਂ। ਇਹਨਾਂ ਨੂੰ ਹੁਣ ਕੀ ਕੀ ਕਹੋਗੇ ਤੁਸੀਂ ਵੀ ਪੁੰਨ ਕਰਕੇ ਥਾਣੇ 'ਚ ਵੀ ਵਗ ਗਏ ਇਹਨਾਂ ਦੇ ਖਿਲਾਫ, ਇਹ ਸਮਾਜ ਸੇਵੀਆਂ ਦੇ ਜੋ ਸਾਹਮਣੇ ਵੀ ਆਹ ਹਾਲਾਤ ਨੇ।